ਦੁਨੀਆ ਦੇ ਤਾਰਨ ਹਾਰੇ ਆਏ ਹੋ ਚੱਲ ਦੁਆਰੇ। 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 ਚੱਲ ਦੁਆਰੇ ਖੜੇ ਆਸਰੇ ਤੇਰੇ ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ। ਹੋ ਜਨਮਾਂ ਤੋਂ ਮਨ ਮੈਲਾ ਮੇਰਾ ਤੂੰ ਹੈ ਉਜਲ ਕਰੇਗਾ। ਜਨਮਾਂ ਤੋਂ ਮਨ ਮੈਲਾ ਮੇਰਾ ਤੂੰ ਹੈ ਉਜਲ ਕਰੇਗਾ। ਹੋ ਜਨਮਾਂ ਤੋਂ ਮਨ ਮੈਲਾ ਮੇਰਾ ਤੂੰ ਹੈ ਉਜਲ ਕਰੇਗਾ। ਜਨਮਾਂ ਤੋਂ ਮਨ ਮੈਲਾ ਮੇਰਾ ਤੂੰ ਹੈ ਉਜਲ ਕਰੇਗਾ। ਹੋ ਜੇ ਮੈਂ ਕਰਦਾ ਪਾਪ ਨਾਸਾਂ, ਤੂੰ ਕਿਸ ਨੂੰ ਬਖਸ਼ੇਂਦਾ? ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ। ਹੋ ਦੁਨੀਆ ਨਾਲੋਂ ਤੋੜ ਪ੍ਰੀਤਾਂ ਤੇਰੇ ਚਰਨੀ ਲਾਈਆਂ। ਦੁਨੀਆ ਨਾਲੋਂ ਤੋੜ ਪ੍ਰੀਤਾਂ ਤੇਰੇ ਚਰਨੀ ਲਾਈਆਂ। ਹੋ ਦੁਨੀਆ ਨਾਲੋਂ ਤੋੜ ਪ੍ਰੀਤਾਂ ਤੇਰੇ ਚਰਨੀ ਲਾਈਆਂ। ਦੁਨੀਆ ਤੋੜ ਪਰੀਤਾਂ ਤੇਰੇ ਚਰਨੀ ਲਾਈਆਂ। ਹੋ ਲੋਕਾਂ ਦੇ ਰੰਗ ਹੋਰ ਹੋਣਗੇ, ਮੇਰਾ ਤੂੰ ਹੈ ਸਾਈਆਂ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ। ਹੋ ਮਾਤਾ ਪਿਤਾ ਮੇਰੇ ਖਸਮ ਵੀ ਤੂੰ ਹੈ, ਤਨ ਮਨ ਤੇ ਕਿਉਂ ਦੇਸਾਂ। ਮਾਤਾ ਪਿਤਾ ਮੇਰੇ ਖਸਮ ਵੀ ਤੂੰ ਹੈ, ਤਨ ਮਨ ਤੇ ਕਿਉਂ ਦੇਸਾਂ। ਹੋ ਮਾਤਾ ਪਿਤਾ ਮੇਰੇ ਖਸਮ ਵੀ ਤੂੰ ਹੈ, ਤਨ ਮਨ ਤੇ ਕਿਉਂ ਦੇਸਾਂ। ਮਾਤਾ ਪਿਤਾ ਮੇਰੇ ਖਸਮ ਵੀ ਤੂੰ ਹੈ, ਤਨ ਮਨ ਤੇ ਕਿਉਂ ਦੇਸਾਂ। ਹੋ ਤੇਰੇ ਬਾਝੋਂ ਮੇਰਾ ਹੋਰ ਨਾ ਦਿਸਦੇ ਮਾਣਕ ਰੇਸਾਂ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ। ਹੋ ਮਾਛੀਵਾੜੇ ਦੇ ਕਮਲ ਨੇ ਸਤਿਗੁਰ ਓਟ ਟਿਕਾਈ ਤੇਰੀ। ਮਾਛੀਵਾੜੇ ਦੇ ਕਮਲ ਨੇ ਸਤਿਗੁਰ ਓਟ ਟਿਕਾਈ ਤੇਰੀ। ਹੋ ਮਾਛੀਵਾੜੇ ਦੇ ਕਮਲ ਨੇ ਸਤਿਗੁਰ ਓਟ ਟਿਕਾਈ ਤੇਰੀ। ਮਾਛੀਵਾੜੇ ਦੇ ਕਮਲ ਨੇ ਸਤਿਗੁਰ ਓਟ ਟਿਕਾਈ ਤੇਰੀ। ਹੋ ਵੀਰ ਦੀਪ ਤੇਰੇ ਵੀ ਆਖਦੇ ਸਾਈਆਂ ਲਾਰਾ ਤੇਰੀ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ।
ਬਹੁਤ ਹੀ ਸਤਿਕਾਰਯੋਗ।
ਮਾਣਯੋਗ ਸਿੱਖ ਸੰਗਤਾਂ ਇਲਾਕੇ ਦੀਆਂ ਦੂਰ ਦਰੇਡੇ ਤੋਂ ਆ ਕੇ ਇਹ ਸਾਲਾਨਾ ਜੋੜ ਮੇਲੇ ਦੇ ਅੰਦਰ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ, ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ, ਲੋਪੋਂ ਦੀ ਧਰਤੀ, ਸਾਡਾ ਸਮਰਾਲੇ ਦਾ ਇਲਾਕਾ, ਮੈਂ ਤਾਂ ਕਹਿ ਰਿਹਾ ਵਰਲਡ ਵਿੱਚ ਗੱਲ ਜਾ ਰਹੀ ਹੈ, ਤੁਹਾਡੀ ਵਿਸ਼ਵ ਸੰਸਾਰ 'ਚ ਗੱਲ ਜਾ ਰਹੀ ਹੈ। ਭਾਈ RAMPAL ਸਿੰਘ ਜੀ ਲਲਕਲਾਂ ਵਾਲੇ ਲਾਈਵ ਕਰ ਰਹੇ ਨੇ, ਦੁਨੀਆ ਭਰ ਦੇ ਵਿੱਚ ਅੱਜ ਦਾ ਇਹ ਪ੍ਰੋਗਰਾਮ ਜਾ ਰਿਹਾ। ਇਸ ਕਰਕੇ ਗੁਰੂ ਮਹਾਰਾਜ ਕਿਰਪਾ ਕਰੇ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸਾਡੀ ਉਮਰ ਤੋਂ ਵੀ ਵੱਡਾ ਇਹ ਲੰਮਾ ਪ੍ਰੋਗਰਾਮ ਚੱਲਿਆ ਹੁੰਦਾ, ਲਗਭਗ ਪਚਾਨਵੇਂ ਸਾਲ ਤੋਂ ਇਹ ਪ੍ਰੋਗਰਾਮ ਚੱਲਦਾ। ਸਾਡੇ ਵੱਡੇ ਬਜ਼ੁਰਗ ਜਿਹੜੇ ਲੋਪੋਂ ਵਾਲੇ ਸੱਜਣ ਸਨ, ਉਹ ਇਹ ਪ੍ਰੋਗਰਾਮ ਨੂੰ ਚਲਾਉਂਦੇ ਤੇ ਚਲਾਉਂਦੇ ਹੋਏ ਅੱਜ ਤੱਕ ਇਹ ਆ ਗਿਆ। ਸਿਆਣੇ ਪ੍ਰਬੰਧਕ ਜਿਹੜੇ ਨੇ ਬੜੇ ਸੁੰਦਰ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਅੱਗੇ ਵਧਾ ਰਹੇ ਆ। ਬੜੇ ਸਿਆਣੇ ਪ੍ਰਬੰਧਕ ਨੇ ਪ੍ਰਧਾਨ ਸਾਹਿਬ, ਔਰ ਸਭ ਦੇ ਨਾਲ ਮਿਲ ਕੇ ਚੱਲਦੇ, ਬੜੇ ਲੰਗਰ ਖੁੱਲੇ ਚੱਲਦੇ ਬਾਬਾ ਜੀ ਦੇ। ਔਰ ਬਾਬਾ ਹਸਤ ਲਾਲ ਜੀ ਦਾ ਸਥਾਨ ਹੈ ਸਾਡੇ ਨਾਲ ਬਲਾਲਾ, ਇਹ ਵੀ ਬੜਾ ਪੁਰਾਣਾ ਗੁਰੂ ਛੇਵੇਂ ਪਾਤਸ਼ਾਹ ਵੇਲੇ ਤੋਂ ਚੱਲਿਆ। ਬਲਾਲੇ ਦੀਆਂ ਸੰਗਤਾਂ ਬੜੀਆਂ ਸੂਝਵਾਨ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਸੰਗਤਾਂ ਵਿੱਚ ਰੱਖਦੀਆਂ ਨੇ, ਬੜੇ ਚਾਅ ਨਾਲ ਰੱਖਦੀਆਂ। ਸ਼੍ਰੀ ਅਖੰਡ ਪਾਠ ਸਾਹਿਬ ਉੱਥੇ ਆਮ ਹੀ ਹੁੰਦੇ ਰਹਿੰਦੇ, ਸਦਾ ਹੀ ਲੜੀ ਚੱਲਦੀ ਰਹਿੰਦੀ ਹੈ। ਗੁਰੂ ਮਹਾਰਾਜ ਦੇ ਦਰਬਾਰ ਦੇ ਵਜ਼ੀਰ ਆਜ਼ਮ ਸਿੰਘ ਸਾਹਿਬ ਬਾਬਾ ਜੀ ਆਏ, ਉਹ ਪਿਆਰ ਭੇਜ ਗਿਆ, ਮੈਂ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ। ਸਟੇਜ ਤੇ ਬਿਰਾਜਮਾਨ ਹੋ ਰਹੇ ਮੇਰੇ ਵੱਡੇ ਵੀਰ ਸਰਦਾਰ ਅਮਰਜੀਤ ਸਿੰਘ ਸਾਹਿਬ, ਬੜੇ ਸੂਝਵਾਨ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰ ਦੀ ਜਿਹੜੀ ਸੇਵਾ ਉਹਨਾਂ ਨੇ ਮੈਨੇਜਰ ਦੇ ਤੌਰ ਤੇ ਕਈ ਸਾਰੇ ਬਹੁਤ ਸਾਰੇ ਗੁਰਦੁਆਰੇ ਤੋਂ ਨਿਭਾਈ। ਰਿਣੀ ਆ, ਧੰਨਵਾਦ ਆ, ਮੇਰੇ ਭਰਾ ਨੇ ਉਹ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ, ਅੰਗ ਸੰਗ ਸਹਾਇਤਾ ਕਰੇ ਸਾਰੇ ਮਾਲਕਾਂ ਦੀ। ਬੇਅੰਤ ਜਿਹੜੇ ਮੇਰੇ ਸਾਹਮਣੇ ਬੈਠਣ ਵਾਲੇ ਸੱਜਣ ਨੇ ਇਲਾਕੇ ਦੇ, ਨਗਰ ਦੇ ਲੋਕਾਂ ਦੇ, ਉਹ ਬੇਅੰਤ ਪਿਆਰ ਲੈ ਕੇ ਉੱਠ ਕੇ ਆਏ, ਸਾਰੇ ਉੱਠ ਕੇ ਆਏ। ਆਲੇ ਦੁਆਲੇ ਕਲਾਕਾਰ ਵੀ ਬੈਠੇ ਨੇ, ਰੁਪਿੰਦਰ ਸਿੰਘ ਜੀ ਬੈਠਾ, ਰੂਪਾ, ਇਹ ਮੇਰੇ ਸ਼ਾਗਿਰਦਾਂ ਵਿੱਚ ਤੇ ਸਦਾ ਹੀ ਯਾਦ ਕਰਦਾ ਰਹਿੰਦਾ, ਫੋਨ ਕਰਕੇ ਹਾਲ ਚਾਲ ਵੀ ਪੁੱਛ ਲੈਂਦਾ। ਚਲੋ ਬੜੀ ਚੰਗੀ ਗੱਲ ਹੈ, ਬੜਾ ਮਿੱਤਰ ਗੱਲ ਪਿਆਰ ਭੇਜਦੇ ਆ। ਪਿੱਛੇ ਬੈਠੇ ਬੀਬੀ ਗੁਰਮੀਤ ਕੌਰ ਜੀ ਆਪਣੇ ਸਾਥੀਆਂ ਨਾਲ, ਉਹ ਵੀ ਪਿਆਰ ਭੇਜਦੇ ਆ। ਢਾਡੀ ਜੱਥਿਆਂ ਵੱਲੋਂ ਜਿਹੜੇ ਸਿਆਣੇ ਵਿਦਵਾਨ ਢਾਡੀ ਸੱਜਣ ਬੈਠੇ, ਸਾਰਿਆਂ ਨੂੰ ਪਿਆਰ ਆ ਰਿਹਾ। ਬਸ ਇੱਕ ਚੀਜ਼ ਮੈਂ ਤੁਹਾਡੇ ਸਾਹਮਣੇ ਰੱਖ ਦੇਣੀ, ਨਗਮਾ ਹੀ ਰੱਖਣਾ ਕਿ ਜੀ ਤਾਂ ਕਰਦਾ ਸੀ ਕੋਈ ਵਾਰ ਗਾਈਏ, ਢਾਡੀ ਜੱਥਾ ਵਾਰ ਗਾਵੇ ਤਾਂ ਚੰਗਾ ਲੱਗਦਾ, ਰੂਪਾ ਗਾ ਦੂਗਾ, ਕੋਈ ਗੱਲ ਨਹੀਂ, ਇੱਕੋ ਹੀ ਗੱਲ ਹੈ। ਤੇ ਇੱਕ ਨਗਮਾ ਰੱਖਾਂ, ਪਹਿਲਾਂ ਵੀ ਤੁਸੀਂ ਇੱਕ ਨਗਮਾ ਸੁਣ ਲਿਆ, ਉਰਦੂ ਵਿੱਚ ਗੀਤ ਨੂੰ ਵੀ ਨਗਮਾ ਕਹਿੰਦੇ ਆ। ਥੋੜ੍ਹਾ ਜਿਹਾ ਹਵਾ ਬਣਾਉਣ ਦਾ ਚੱਕਰ ਹੁੰਦਾ ਜਦੋਂ ਬੰਦਾ ਨਗਮਾ ਕਹਿੰਦਾ। ਸਭ ਸੁਣਿਆ ਪਿਆਰ ਦੇ ਨਾਲ। ਗੁਰੂ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ, ਅੰਗ ਸੰਗ ਸਹਾਇਤਾ ਕਰੇ। ਬਾਬਾ ਵਿਸ਼ਵਕਰਮਾ ਜੀ ਮਹਾਰਾਜ ਜਿਹਨੂੰ ਆਪਾਂ ਮੰਨਦੇ ਹਾਂ, ਵੈਸੇ ਤਾਂ ਵਿਸ਼ਵਕਰਮਾ ਵੇਦ ਵਿਆਸ ਜੀ ਨੇ ਕਈ ਸਾਰੇ ਵਿਸ਼ਵਕਰਮਾ ਦੇ ਜਨਮ ਲਿਖੇ ਆ। ਜਿਹਨੂੰ ਆਪਾਂ ਮੰਨਦੇ ਹਾਂ ਉਹ ਅੱਠਵੇਂ ਵਸੂ ਦਾ ਪੁੱਤਰ ਹੈ, ਮਹਾਭੋਗਨ ਕਹਿੰਦੇ ਆ ਉਹਨੂੰ। ਹੰਸ ਦੇ ਉੱਪਰ ਸਵਾਰੀ ਕਰਦਾ। ਹੰਸ ਤੇ ਸਵਾਰੀ ਕਰਨ ਦਾ ਭਾਵ ਤੁਹਾਨੂੰ ਪਤਾ ਹੈ?
ਯਾਨੀ ਗਿਆਨਵਾਨ ਲੋਕਾਂ ਦੇ ਉੱਤੇ ਬਾਬੇ ਦੀ ਕਿਰਪਾ ਵਰਤਦੀ ਹੈ। ਗਿਆਨ ਜਿਹੜੇ ਸੰਭਾਲ ਲੈਣ ਉਹੀ ਉਹਦੇ ਆਪਣੇ ਨੇ, ਉਹਨਾਂ ਦੇ ਹਿਰਦੇ ਵਿੱਚ ਰਹਿੰਦਾ ਬਾਬਾ ਵਿਸ਼ਵਕਰਮਾ ਜੀ ਮਹਾਰਾਜ। ਲక్ష్ਮੀ ਦਾ ਵਾਹਨ ਕੀ ਆ? ਉੱਲੂ। ਜਿਨ੍ਹਾਂ ਨੇ ਮਾਇਆ ਨਾ ਦਾਨ ਕਰਨੀ ਆ, ਨਾ ਸੇਵਾ ਚਲਾਉਣੀ ਆ, ਨਾ ਪੁੰਨ ਕਰਨਾ, ਸਾਂਭ ਸਾਂਭ ਰੱਖਣੀ ਆ, ਉਹਨਾਂ ਤੇ ਸਵਾਰੀ ਮਾਤਾ ਲక్ష్ਮੀ ਕਰਦੀ ਆ। ਜਿਹੜੀ ਬੈਠੀ ਹੁੰਦੀ ਆ ਮਾਤਾ, ਜਿਹਨੂੰ ਜਾਂਦੇ ਨੇ ਕੱਤਕ ਦੇ ਚੇਤ ਦੇ ਮਹੀਨੇ 'ਚ ਪੂਜਦੇ ਆ, ਉਹਨੂੰ ਮਾਤਾ ਰਾਣੀ ਸੀਤਲਾ ਮਾਈ ਕਹਿੰਦੇ ਆ ਨਾ, ਉਹ ਕਾਹਤੇ ਸਵਾਰੀ ਕਰਦੀ ਆ? ਢੋਲ ਵਾਲੇ ਬਾਬਾ ਜੀ ਆਏ, ਦੇਖੋ ਇਹ ਕਮਾਲ ਦੀ ਗੱਲ, ਪਿਆਰ ਦੇ ਗਏ ਰਪਾਲ ਵਾਲੇ, ਢੋਲ ਵਾਲੇ ਬਾਬਾ ਜੀ ਰਪਾਲ ਵਾਲੇ ਬਿਆਨ ਪਿਆਰ ਬਿਆਨ ਮਾਇਆ ਢਾਡੀ ਜਥੇ ਨੂੰ ਦੇ ਗਏ ਤੇ ਸਰਦਾਰ ਅਮਰਜੀਤ ਸਿੰਘ ਜੀ ਉਹਨਾਂ ਨੂੰ ਪਿਆਰ ਦਿੰਦੇ ਆ, ਮਾਇਆ ਦਿੰਦੇ ਆ, ਬੇਅੰਤ ਪਿਆਰ। ਬਹੁਤ ਬਹੁਤ ਧੰਨਵਾਦ ਜੀ। ਚੜ੍ਹਦੀ ਕਲਾ ਮਹਾਰਾਜ ਗਰੀਬ ਨਵਾਜ਼ ਬਖਸ਼ਿਸ਼ ਕਰੇ। ਤੇ ਮਹਾਭੋਵਨ ਜਿਹੜਾ ਬਾਬਾ ਵਿਸ਼ਵਕਰਮਾ ਮਹਾਰਾਜ ਆ, ਉਹਦੇ ਚਾਰ ਪੁੱਤਰ, ਨਲ ਤੇ ਨੀਲ ਹੋਣੀ ਔਰ ਨਾਲ ਉਹਨਾਂ ਦੀ ਭੈਣ ਮਾਤਾ ਗੰਗਾ, ਜਿਹੜੀ ਸੂਰਜ ਨੂੰ ਵਿਆਹੀ। ਸੂਰਜ ਕੁੰਡ ਕੁਰਕਸ਼ੇਤਰ ਚ ਨਾ, ਇੱਥੇ ਰਹਿੰਦੀ ਵਿਆਹੀ ਹੋਈ ਭੈਣ, ਵੇਦ ਵਿਆਸ ਜੀ ਨੇ ਲਿਖਿਆ। ਤੇ ਅੱਠ ਪੁੱਤਰ ਉਹਨਾਂ ਦੇ ਹੋਰ ਨੇ, ਜਾਣੀ ਅੱਠ ਧਾਤਾਂ ਦੇ ਅੰਦਰ ਸਰੀਰ ਹੈ, ਅੱਠ ਪੁੱਤਰ ਬਾਬਾ ਜੀ ਦੇ। ਕੌਣ ਕੌਣ ਨੇ ਉਹ ਮੈਂ ਜ਼ਿਕਰ ਚਰਚਾ ਨਹੀਂ ਕਰਾਂਗਾ, ਮੋਟੇ ਮੋਟੇ ਦੱਸ ਵੀ ਦਊਂਗਾ। ਲੋਹੇ ਦਾ ਕੰਮ ਕਰਨ ਵਾਲੇ, ਲੱਕੜੀ ਦਾ ਕੰਮ ਕਰਨ ਵਾਲੇ ਦੋ, ਤੀਸਰੇ ਇਮਾਰਤਾਂ ਦੀ ਉਸਾਰੀ ਕਰਨ ਵਾਲੇ, ਚਾਰ ਕੱਪੜਾ ਬੁਣਨ ਵਾਲੇ, ਜਿਹੜੇ ਮਹਾਪੁਰਾਣ ਨੇ ਲਿਖਿਆ ਵਿਸ਼ਵਕਰਮਾ ਦੇ ਨੇ, ਤੇ ਕੱਪੜਾ ਬੁਣਨ ਵਾਲੇ, ਮੋਚੀ ਜੋੜੇ ਗੰਢਣ ਵਾਲੇ। ਅੱਠ ਪੁੱਤਰ ਬਾਬਾ ਜੀ ਦੇ, ਅੱਠਾਂ ਦੇ ਅਧੀਨ ਹੀ ਸਾਰਾ ਸੰਸਾਰ ਆ। ਇਸ ਕਰਕੇ ਜਾਣੀ ਸਾਰਾ ਗਿਆਨ ਜਿਹੜਾ ਬਾਬਾ ਵਿਸ਼ਵਕਰਮਾ ਜੀ ਕੋਲ ਆ, ਕੁੱਲ ਵਿਸ਼ਵ ਸੰਸਾਰ ਆਲ ਵਰਲਡ ਵਿੱਚ ਬਾਬਾ ਵਿਸ਼ਵਕਰਮਾ ਆਪਣਾ ਕਾਰਜ ਚਲਾਉਂਦਾ ਹੈ। ਬਸ ਉਹਨੂੰ ਆਪਣੇ ਹਿਰਦੇ ਵਿੱਚ ਧਾਰ ਲਓ, ਦੁਨੀਆ ਵਿੱਚ ਮਹਾਨ ਹੋ ਜਾਓਗੇ। ਚਲੋ ਸੁਣੀਏ ਚੰਦ ਲਾਈਨਾਂ ਮਹਾ ਵਿਸ਼ਵਕਰਮਾ ਬਾਬਾ ਵਿਸ਼ਵਕਰਮਾ ਦੇ ਚਰਨਾਂ ਵਿੱਚ ਢਾਡੀ ਜੱਥਾ ਕਹਿ ਰਿਹਾ, ਆਪ ਸੁਣੋ।
ਤੇਰੇ ਦਰ ਕੋਈ ਮੁੜਦਾ ਨਾ ਖਾਲੀ, ਤੇਰੇ ਦਰ ਕੋਈ ਮੁੜਦਾ ਨਾ ਖਾਲੀ। ਹੋ ਧੰਨ ਬਾਬਾ ਵਿਸ਼ਵਕਰਮਾ, ਤੇਰੇ ਦਰ ਕੋਈ ਮੁੜਦਾ ਨਾ ਖਾਲੀ, ਤੇਰੇ ਦਰ ਕੋਈ ਮੁੜਦਾ ਨਾ ਖਾਲੀ। ਹੋ ਧੰਨ ਬਾਬਾ ਵਿਸ਼ਵਕਰਮਾ। ਲਈ ਜਾਣ ਕੇ ਪੁੱਤਾਂ ਦੀਆਂ ਜੋੜੀਆਂ, ਆਸਾਂ ਕਦੇ ਨਾ ਕਿਸੇ ਦੀਆਂ ਤੋੜੀਆਂ, ਆਸਾਂ ਕਦੇ ਨਾ ਕਿਸੇ ਦੀਆਂ ਤੋੜੀਆਂ। ਪੂਰੇ ਸਭ ਦੀ ਮੁਰਾਦ ਜੋ ਵੀ ਕਰਦੇ ਨਿਆਜ਼, ਪੂਰੇ ਸਭ ਦੀ ਮੁਰਾਦ ਜੋ ਵੀ ਕਰਦੇ ਨਿਆਜ਼। ਤੂੰ ਹੈ ਦੁਖੀਆਂ ਨਿਮਾਣਿਆਂ ਦਾ ਵਾਲੀ, ਤੂੰ ਹੈ ਦੁਖੀਆਂ ਨਿਮਾਣਿਆਂ ਦਾ ਵਾਲੀ। ਹੋ ਧੰਨ ਬਾਬਾ ਵਿਸ਼ਵਕਰਮਾ। ਇੱਥੇ ਮੰਗਤਾ ਕਦਾ ਵਾਲੀ ਦਾਤ ਜੀ, ਘਰ ਦੌਲਤਾਂ ਦੀ ਉੱਥੇ ਬਰਸਾਤ ਜੀ, ਘਰ ਦੌਲਤਾਂ ਦੀ ਉੱਥੇ ਬਰਸਾਤ ਜੀ। ਮੇਰਾ ਤੇਰੀਆਂ ਕਮਾਲ ਝੱਟ ਕਰਦਾ ਨਿਹਾਲ, ਮੇਰਾ ਤੇਰੀਆਂ ਕਮਾਲ ਝੱਟ ਕਰਦਾ ਨਿਹਾਲ। ਫੁੱਲ ਫੁੱਲ ਜਾਵੇ ਸੁੱਕੀ ਹੋਈ ਟਾਹਲੀ, ਫੁੱਲ ਫੁੱਲ ਜਾਵੇ ਸੁੱਕੀ ਹੋਈ ਟਾਹਲੀ। ਹੋ ਧੰਨ ਬਾਬਾ ਵਿਸ਼ਵਕਰਮਾ। ਇਹ ਸੰਗਤ ਜੋ ਦੂਰੋਂ ਦੂਰੋਂ ਆਵਦੀ, ਗੁਣ ਤੇਰਾ ਹੀ ਦਾਤਾਰ ਪਈ ਗਾਉਂਦੀ, ਗੁਣ ਤੇਰਾ ਹੀ ਦਾਤਾਰ ਪਈ ਗਾਉਂਦੀ। ਮੈਂ ਮੰਗਾਉਂਦਾ ਹੈ ਅਰਸ਼ ਪਿਆ ਚੁੰਮਦਾ ਫਰਸ਼, ਮੈਂ ਮੰਗਾਉਂਦਾ ਹੈ ਅਰਸ਼ ਪਿਆ ਚੁੰਮਦਾ ਫਰਸ਼। ਜੀਵ ਗਾਉਂਦੇ ਨੇ ਵਜਾਉਣ ਪਏ ਤਾਲੀ, ਜੀਵ ਗਾਉਂਦੇ ਨੇ ਵਜਾਉਣ ਪਏ ਤਾਲੀ, ਹੋ ਧੰਨ ਬਾਬਾ ਵਿਸ਼ਵਕਰਮਾ। ਵੀਰ ਆਖਦਾ ਹੈ ਤਥਾ ਵਾਰ ਜਾ ਰਿਹਾ, ਦਾਤਾ ਗੁਣ ਅਰਸ਼ ਪ੍ਰੀਤ ਤੇਰੇ ਗਾ ਰਿਹਾ, ਦਾਤਾ ਗੁਣ ਅਰਸ਼ ਪ੍ਰੀਤ ਤੇਰੇ ਗਾ ਰਿਹਾ। ਆਇਆ ਚਰਨਾਂ ਚ ਫੇਰ ਹੁਣ ਕਰੀ ਨਾ ਤੂੰ ਦੇਰ, ਆਇਆ ਚਰਨਾਂ ਚ ਫੇਰ ਹੁਣ ਕਰੀ ਨਾ ਤੂੰ ਦੇਰ। ਸਾਡੀ ਪੁਰਦਾ ਪ੍ਰੇਮ ਦੀ ਪਿਆਲੀ, ਸਾਡੀ ਪੁਰਦਾ ਪ੍ਰੇਮ ਦੀ ਪਿਆਲੀ, ਉਹ ਧੰਨ ਬਾਬਾ ਵਿਸ਼ਵਕਰਮਾ। ਤੇਰੇ ਦਰ ਕੋਈ ਮੁੜਦਾ ਨਾ ਖਾਲੀ, ਤੇਰੇ ਦਰ ਕੋਈ ਮੁੜਦਾ ਨਾ ਖਾਲੀ, ਉਹ ਧੰਨ ਬਾਬਾ ਵਿਸ਼ਵਕਰਮਾ।
ਆਓ ਇਸ ਦੇ ਨਾਲ ਹੀ ਖਿਮਾ ਦਾ ਜਾਚਕ ਹੋ ਜਾਵਾਂ ਜੀ ਆਪ ਜੀ ਕੋਲੋਂ। ਸਰਪੰਚ ਸਾਹਿਬ ਸਰਦਾਰ ਇੰਦਰਜੀਤ ਸਿੰਘ ਸਾਹਿਬ, ਉਹਨਾਂ ਵੱਲੋਂ ਪੰਜ ਸੌ ਰੁਪਇਆ ਜਥੇ ਨੂੰ ਭੇਜਿਆ ਗਿਆ, ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ। ਔਰ ਵੀਰ ਜੀ ਉਹਨਾਂ ਵੱਲੋਂ, ਵੀਰ ਅਮਰਜੀਤ ਸਿੰਘ ਜੀ ਮੈਨੇਜਰ ਸਾਹਿਬ, ਉਹਨਾਂ ਵੱਲੋਂ ਵੀ ਬੇਅੰਤ ਪਿਆਰ ਬੇਅੰਤ ਮਾਇਆ ਭੇਜੀ ਗਈ ਆ। ਜਦੋਂ ਉਹਨਾਂ ਵਾਲਾ ਪੰਜ ਸੌ ਲਾਉਂਦੇ, ਸੌ ਆਪਣੇ ਕੋਲੋਂ ਲਾ ਦਿੰਦੇ ਆ। ਸਾਰੇ ਜਥੇ ਨੂੰ ਆਈ ਮਾਇਆ ਦੀ ਜਾਂਦੀ ਹੈ। ਇਹ ਮਹਾਰਾਜ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਆਈ ਬਣਾਈ ਰੱਖੇ ਕਿਰਪਾ। ਭਾਈ ਜਗਤਾਰ ਸਿੰਘ ਜੀ ਪਿਆਰ ਭੇਜਦੇ ਆ, ਪਿੱਛੇ ਬੈਠੇ ਆ, ਆ ਰਹੇ ਆ। ਤੇ ਨਾਲ ਹੀ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ, ਇਹ ਸਾਡੇ ਸਹਿਯੋਗੀ ਉਹਨਾਂ ਨੇ ਬੇਅੰਤ ਪਿਆਰ ਭੇਜਿਆ। ਸਰਦਾਰ ਜਸਵੰਤ ਸਿੰਘ ਜੀ ਬੀਜਾ, ਬੇਅੰਤ ਪਿਆਰ ਬੇਅੰਤ ਮਾਇਆ। ਬਹੁਤ ਸਾਰੀਆਂ ਸੰਗਤਾਂ ਵੱਲੋਂ ਪਿਆਰ ਹੈ, ਬਹੁਤ ਬਹੁਤ ਧੰਨਵਾਦ ਜੀ। ਸਮੇਂ ਨੂੰ ਨਾ ਅਟਕਾਉਣ ਦਾ ਯਤਨ ਕਰਾਂ, ਫਤਿਹ ਬੁਲਾਵਾਂ। ਸੇਵਾ ਕਰ ਰਹੇ ਸੀ ਤੁਹਾਡੀ ਬੀਬੀ ਰਵਿੰਦਰ ਕੌਰ ਜੀ ਖਾਲਸਾ ਮਾਣੇਵਾਲ ਮਾਛੀਵਾੜਾ ਸਾਹਿਬ, ਬੀਬੀ ਦਿਲਪ੍ਰੀਤ ਕੌਰ ਜੀ ਚਮਕੌਰ ਸਾਹਿਬ, ਭਾਈ ਵਿਕਰਮਜੀਤ ਸਿੰਘ ਜੀ ਹਰਸ਼ ਨਾਭੇ ਵਾਲੇ ਸਰੰਗੀ ਤੇ ਸੇਵਾ ਕਰ ਰਹੇ ਸੀ। ਦਾਸ ਗਿਆਨੀ ਬਲਵੀਰ ਸਿੰਘ ਵੀਰ ਸਮਰਾਲੇ ਵਾਲਾ ਜੱਥਾ ਖਿਮਾ ਦਾ ਜਾਚਕ ਹੈ ਜੀ। ਤੁਹਾਡੀ ਕਿਰਪਾ ਦੇ ਨਾਲ ਬਾਬਾ ਜੀ ਆਏ ਨੇ। ਮੈਂ ਬਲਾਲੇ ਵਾਲੇ ਬਾਬਾ ਜੀ ਬੇਅੰਤ ਪਿਆਰ ਬੇਅੰਤ ਆਸ਼ੀਰਵਾਦ ਲੈ ਕੇ ਆਇਆ। ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਮਹਾਰਾਜ ਜੀ ਬਖਸ਼ਿਸ਼ ਕਰੇ। ਬਹੁਤ ਸ਼ੁਕਰੀਆ ਜੀ। ਫਤਿਹ ਗਜਾਓ, ਕਰੋ ਕਿਰਪਾ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਬਲਵੀਰ ਸਿੰਘ ਜੀ ਵੀਰ, ਜਿਨ੍ਹਾਂ ਨੂੰ ਅਸੀਂ ਤਕਰੀਬਨ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਦੇ ਸੁਣਦੇ ਆਉਂਦੇ ਹਾਂ। ਬੜਾ ਵਧੀਆ ਢਾਡੀ ਜੱਥਾ ਹੈ।